ਦੋਸਤੋ, ਆਪਾਂ ਪਹਿਲਾਂ ਵੀਡੀਓ 'ਚ ਦੇਖਿਆ ਸੀ ਜਿਹੜਾ ਕੰਟੋਲਾ ਕਹਿੰਦੇ ਆ ਜੀ, ਕੰਡਿਆਂ ਵਾਲਾ ਫਰੂਟ ਆ ਜਿਹੜਾ ਹੈ ਜੀ ਦੋਸਤੋ, ਇਹ ਪਰਬਲ ਪਰਬਲ ਬਹੁਤ ਖਾਂਦੇ ਨੇ ਜੀ ਇੱਥੇ। ਪਰਬਲ ਦੀ ਸਬਜ਼ੀ, ਕਟਹਲ ਦੀ ਸਬਜ਼ੀ, ਸੁਹਾਂਜਣੇ ਦੀ ਸਬਜ਼ੀ, ਇਹ ਬੜੀਆਂ ਵਧੀਆ ਤਰੀਕੇ ਨਾਲ ਸਬਜ਼ੀਆਂ ਖਾਂਦੇ ਨੇ ਜੀ। ਤੇ ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਬੈੱਡ ਦੇ ਉੱਤੇ ਸਾਰਾ ਪਰਬਲ, ਤੇ ਨਾਲੇ ਤੁਸੀਂ ਦੇਖ ਸਕਦੇ ਹੋ ਉਹ ਇੱਕ ਜਿਹੜੀ ਝੌਂਪੜੀ ਛੋਟੀ ਜੀ ਬਣਾਈ ਹੋਈ ਆ ਇਹਨਾਂ ਨੇ ਜੀ। ਇਹ ਇਹਦੇ 'ਚ ਇਹਨਾਂ ਨੇ ਦੋਸਤੋ ਇੱਕ ਫਲਾਈ ਟਰੈਪ ਲਾਇਆ ਹੋਇਆ, ਜਿਹਦੇ ਨਾਲ ਕਿ ਇਹ ਚੱਕਰ ਹੋ ਜਾਂਦਾ ਵੀ ਆਪਾਂ ਨੂੰ ਦਿੱਕਤ ਨਹੀਂ ਹੁੰਦੀ ਜਿਹੜੀ ਫਰੂਟ ਫਲਾਈ ਦੀ ਆ। ਆ ਦੇਖੋ ਜੀ, ਫਲ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ ਫਲ ਬਹੁਤ ਲੱਗਿਆ ਹੋਇਆ ਜੀ ਤੇ ਪੂਰਾ ਵਧੀਆ ਏਰੀਆ। ਹਾਂ ਦੋਸਤੋ, ਇਹ ਕੇਲੇ ਇਹਨਾਂ ਦੇ ਲੋਕਲ ਇੱਥੇ, ਜਿਹਦੀ ਸਬਜ਼ੀ ਵੀ ਖਾਧੀ ਜਾਂਦੀ ਆ ਜੀ। ਕਲਕੱਤੇ ਦੇ ਵਿੱਚ ਵੀ ਸਬਜ਼ੀ ਨਾਰਮਲੀ ਜ਼ਿਆਦਾ ਖਾਂਦੇ ਆ ਜੀ ਆਪਣੇ ਨਾਲੋਂ। ਕੇਲੇ ਦੀ ਹੋ ਗਈ, ਕਟਹਲ ਦੀ ਹੋ ਗਈ ਸਬਜ਼ੀ। ਆਹ ਦੇਖੋ ਜੀ, ਤੇ ਏਰੀਆ ਦਾ ਹੁਣ ਤੁਸੀਂ ਇਹਨਾਂ ਦੀ ਦੇਖੋ ਜੀ ਲੈਂਡਸਕੇਪਿੰਗ ਕਿੱਦਾਂ ਕੀਤੀ ਹੋਈ ਆ, ਬੜੇ ਵਧੀਆ ਤਰੀਕੇ ਨਾਲ। ਆਲੇ ਦੁਆਲੇ ਐਜ਼ it is ਜੰਗਲ ਰੱਖਿਆ ਹੋਇਆ ਜੀ, ਵਿੱਚ ਇਹ ਆਪਣੀਆਂ ਆਪਣੀਆਂ ਖੇਤੀਆਂ ਜਿੱਦਾਂ ਵੀ ਕਰਦੇ ਨੇ ਉੱਦਾਂ ਕਰਦੇ ਨੇ, ਚਾਹੇ ਉਹ ਖੇਤੀ ਆਪਣੀ ਇਹਦੀ ਹੋ ਗਈ ਸਬਜ਼ੀਆਂ ਦੀ, ਚਾਹੇ ਉਹ ਖੇਤੀ ਹੋ ਗਈ ਆਪਣੀ ਨਰਸਰੀ ਗਰੋ ਕਰਨ ਦੀ, ਸਾਰਾ ਕੁਝ ਵਿੱਚੇ ਫਲਦਾਰ ਤੇ ਸੁਪਾਰੀ ਦੇ ਬੂਟੇ, ਹੋਰ ਸਾਰਾ ਕੁਝ ਇੱਥੇ ਪੂਰੇ ਵਧੀਆ ਤਰੀਕੇ ਨਾਲ ਮੈਨੇਜ ਕਰਦੇ ਆ ਜੀ ਇਹ। ਤੇ ਧੰਨਵਾਦ ਜੀ। ਕਲਕੱਤੇ ਦੇ ਵਿੱਚ ਜਿਹੜੀਆਂ ਸਬਜ਼ੀਆਂ ਦੀ ਖੇਤੀ, ਬੇਲਾਂ ਵਾਲੀਆਂ ਸਬਜ਼ੀਆਂ ਦੀ ਖੇਤੀ ਕਿੱਦਾਂ ਹੁੰਦੀ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਆਹ ਤੁਸੀਂ ਜਾਲ ਪਿਆ ਦੇਖ ਸਕਦੇ ਹੋ, ਇਹ ਕੰਟੋਲਾ ਦੀ ਫਸਲ ਆ ਜੀ। ਜਿਹੜਾ ਪਹਿਲਾਂ ਪਿਛਲੀ ਵੀਡੀਓ ਦੇ ਵਿੱਚ ਆਪਾਂ ਕੰਟੋਲਾ ਦੀ ਸਬਜ਼ੀ ਦਿਖਾਈ ਸੀ ਜੀ, ਉਹ ਸਬਜ਼ੀ ਇਹ ਤਿਆਰ ਕਰ ਰਹੇ ਨੇ ਜੀ। ਐਦਾਂ ਇਹਨਾਂ ਨੇ ਜਾਲ ਪਾਇਆ ਹੋਇਆ, ਜਾਲ ਤੇ ਹੀ ਸਬਜ਼ੀ ਤਿਆਰ ਕਰਨਗੇ। ਬੈੱਡ ਤੁਸੀਂ ਦੇਖ ਸਕਦੇ ਹੋ, ਦੋ ਖਾਲੀਆਂ ਦੇ ਵਿੱਚ ਪਾਣੀ ਲੱਗ ਜਾਂਦਾ, ਬੈੱਡ ਐਜ਼ it is ਖਾਲੀ ਰਹਿੰਦਾ, ਜਿੱਥੇ ਲੰਘਣਾ ਕਰਨਾ ਇਹਨਾਂ ਨੇ। ਆ ਦੇਖੋ ਜੀ, ਬੈੱਡ ਦਾ ਬੜਾ ਵਧੀਆ ਫਰਕ ਛੱਡਿਆ ਹੋਇਆ ਜੀ। ਤੇ ਉਹਦੇ ਨਾਲ ਹੁੰਦਾ ਕੀ ਹੈ ਜੀ, ਵਿੱਚੋਂ ਤੋੜਨਾ, ਲੈ ਕੇ ਜਾਣਾ, ਸਾਰਾ ਸਪੇਸਿੰਗ, ਹਵਾ ਦਾ ਸਿਸਟਮ ਸਾਰਾ ਇਹਨਾਂ ਨੇ ਛੱਡਿਆ ਹੋਇਆ। ਨਾਲ ਇਹ ਫਿਰ ਆਪਾਂ ਨੂੰ ਐਂ ਸੌਖਾ ਹੋ ਜਾਂਦਾ ਵੀ ਜਿੱਦਾਂ ਇਹਨਾਂ ਨੇ ਬੈਂਬੂ ਲਾਇਆ ਹੋਇਆ, ਇਹਨਾਂ ਦਾ ਜ਼ਿਆਦਾ ਖਰਚਾ ਵੀ ਇਸ ਜਾਲ ਤੇ ਨਹੀਂ ਆਉਂਦਾ। ਇੱਥੇ ਚਾਰ ਸੌ ਰੁਪਏ ਕਿਲੋ, ਤਿੰਨ ਸੌ ਰੁਪਏ ਕਿਲੋ ਜਾਲ ਆ, ਔਰ ਜਾਲ ਇੱਕ ਕਿੱਲੇ ਦੇ ਲਗਭਗ ਕਾਫੀ ਪੈ ਜਾਂਦਾ ਜੀ। ਉਹ ਮੰਨ ਲਓ ਵੀ ਦੋ ਕੁ ਕਿਲੋ, ਤਿੰਨ ਕਿਲੋ ਜਾਲ ਨਾਲ ਸਰ ਜਾਂਦਾ ਇੱਕ ਕਿੱਲੇ 'ਚ, ਉਹਦਾ ਕੋਈ ਖਾਸ ਖਰਚਾ ਵੀ ਨਹੀਂ ਆਉਂਦਾ। ਤੇ ਇਹ ਤੁਸੀਂ ਦੇਖ ਸਕਦੇ ਹੋ ਜੀ ਖੇਤੀ ਇਹਨਾਂ ਦੀ ਬੜੀ ਪਿਆਰੀ। ਉੱਤੇ ਇਹਨਾਂ ਨੂੰ ਸਾਰਾ ਫਲ ਲਿਆ ਜਾਂਦਾ ਜੀ ਇਹਦੇ ਤੇ। ਅੱਗੇ ਇਹਨਾਂ ਨੇ ਪਰਵਲ ਲਾਇਆ ਹੋਇਆ, ਉਹ ਵੀ ਮੈਂ ਤੁਹਾਨੂੰ ਦਿਖਾਉਣਾ ਜੀ। ਭਿੰਡੀ ਦੀ ਖੇਤੀ ਤੇ ਗੇਂਦਾ, ਤੇ ਵਿੱਚ ਅੱਗੇ ਉਹ ਜਿਮੀਕੰਦ ਵੀ ਖੜੇ ਆ ਜੀ। ਅਰਬੀ ਬਹੁਤ ਹੁੰਦੀ ਆ ਜੀ। ਬਾਕੀ ਇਹ ਨਰਸਰੀ ਤਿਆਰ ਕਰਦੇ ਨੇ ਜੀ, ਇਹ ਤੁਹਾਨੂੰ ਦਿਖਾਈ ਦਿੱਤੀ ਸੀ ਜੀ। ਅੱਗੇ ਚੱਲਦੇ ਹਾਂ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਇਹ ਜਿਹੜੀ ਹੋਰ ਸਬਜ਼ੀਆਂ, ਬੇਲਦਾਰ ਸਬਜ਼ੀਆਂ ਨੇ, ਉਹ ਖੇਤੀ ਕਿੱਦਾਂ ਕਰਦੇ ਆ ਜੀ। ਆ ਜਾਓ ਜੀ ਦੋਸਤੋ।